ਗੁਰ ਖਾਲਸਾ ਜੀ, ਜੇ ਕਿਸੇ ਨੇ ਮਾਤ ਲੋਕ ਦੇ ਵਿੱਚ ਇਸ ਸੰਸਾਰ ਦੇ ਵਿੱਚ ਸੱਚਖੰਡ ਦਾ ਦਰਸ਼ਨ ਕਰਨਾ ਹੋਵੇ ਤੇ ਉਹ ਸੱਚਖੰਡ ਸ੍ਰੀ ਹਜੂਰ ਸਾਹਿਬ ਦਾ ਦਰਸ਼ਨ ਕਰ ਲਵੇ, ਉਹ ਸੱਚਖੰਡ ਦਾ ਦਰਸ਼ਨ ਹੈ, ਜਿੱਥੇ ਕਲਗੀਧਰ ਸੱਚੇ ਪਾਤਸ਼ਾਹ ਬਾਜਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪ ਰਹਿੰਦੇ ਹਨ। ਉਸ ਧਰਤੀ ਦੇ ਉੱਤੇ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਮਹਾਂਪੁਰਖਾਂ ਨੇ ਸਵਾ ਲੱਖ ਸ੍ਰੀ ਜਪਜੀ ਸਾਹਿਬ ਦਾ ਜਾਪ ਕੀਤਾ। ਖਾਲਸਾ ਜੀ, ਮਹਾਰਾਜ ਨੇ ਤਿੰਨ ਵਾਰ ਦਰਸ਼ਨ ਦਿੱਤੇ ਬਾਬਾ ਅਤਰ ਸਿੰਘ ਸਾਹਿਬ ਮਸਤੂਆਣੇ ਵਾਲੇ ਮਹਾਂਪੁਰਖਾਂ ਨੂੰ। ਹੋਰ ਵੀ ਅਨੇਕਾਂ ਮਹਾਂਪੁਰਖਾਂ ਨੇ ਉੱਥੇ ਜਪ ਤਪ ਕੀਤਾ, ਕਲਗੀਆਂ ਵਾਲੇ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕੀਤੇ। ਇੱਕ ਸਿੱਖ ਨੇ ਨਾ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਮਹਾਂਪੁਰਖਾਂ ਨੇ ਪੁੱਛਿਆ ਸੀ, ਕਹਿੰਦਾ ਸੀ, ਮਹਾਰਾਜ ਦੱਸੋ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ ਮੁਖ ਕਿਹੋ ਜਿਹਾ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਿਸਦੇ ਕਿਹੋ ਜਿਹੇ ਨੇ? ਤੇ ਬਾਬਾ ਅਤਰ ਸਿੰਘ ਜੀ ਆਪਣੇ ਪਲੰਘੇ ਤੋਂ ਖੜੇ ਹੋ ਗਏ ਸਨ। ਬੜੇ ਵੀਰ ਰਸ ਦੇ ਵਿੱਚ ਅੱਖਾਂ ਦੇ ਵਿੱਚੋਂ ਜਲ ਆ ਗਿਆ। ਕਹਿਣ ਲੱਗੇ, ਗੁਰੂ ਕੇ ਸਿੱਖਾ, ਸਾਰੀ ਧਰਤੀ ਜਿੰਨੇ ਦਰਖਤ ਨੇ, ਜਿੰਨੇ ਪੱਤੇ ਨੇ, ਸੂਰਜ ਹੋਣ।